ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ। ਅੱਜ ਗੱਲ ਕਰਨੀ ਹੈ ਪੰਜਾਬ ਦੀ ਰਾਜਨੀਤੀ ਦੀ। ਸੋ ਪੰਜਾਬ ਦੇ ਵਿੱਚ ਐਮਪੀ ਦੇ ਇਲੈਕਸ਼ਨਾਂ ਦਾ ਬਹੁਤ ਘਮਾਸਾਨ, ਬਹੁਤ ਜ਼ਿਆਦਾ ਹੂਟਰ ਵੱਜ ਰਹੇ ਨੇ ਗੱਡੀਆਂ ਦੇ। ਕੈਂਡੀਡੇਟ ਨੇ ਬਹੁਤ ਪਰੇਸ਼ਾਨ ਨੇ, ਰਾਤ ਦੀ ਨੀਂਦ ਔਰ ਦਿਨ ਦਾ ਚੈਨ ਹਰਾਮ ਹੋਇਆ ਪਿਆ। ਔਰ ਇੱਥੇ ਇੱਕ ਗੱਲ ਕਰਨੀ ਹੈ ਆਪਾਂ ਬਾਬੇ ਹੰਸਰਾਜ ਹੰਸ ਦੀ। ਜੀ ਹਾਂ, ਹੁਣ ਅੱਜ ਕੱਲ੍ਹ ਬਾਬਾ ਜੀ ਨੇ, ਪਹਿਲਾਂ ਸੂਫੀ ਸਿੰਗਰ ਔਰ ਵਧੀਆ ਲੋਕ ਗਾਇਕ ਸੀਗੇ। ਸੋ ਉਹਨਾਂ ਦਾ ਵਿਰੋਧ ਪੰਜਾਬ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ ਸਭ ਤੋਂ ਵੱਧ ਹੋ ਰਿਹਾ ਹੈ। ਉਹਦਾ ਵਜ੍ਹਾ ਹੰਸਰਾਜ ਹੰਸ ਨਹੀਂ, ਉਹਦੀ ਵਜ੍ਹਾ ਬੀਜੇਪੀ ਪਾਰਟੀ, ਕਿਉਂਕਿ ਬੀਜੇਪੀ ਦੇ ਨਾਲ ਪੰਜਾਬ ਦੇ ਲੋਕ ਲਗਭਗ 80% ਲੋਕ ਜ਼ਿਆਦਾ ਹੀ ਹੇਟ ਔਰ ਨਫ਼ਰਤ ਕਰਦੇ ਨੇ, ਕਿਉਂਕਿ ਬੀਜੇਪੀ ਪੰਜਾਬੀਆਂ ਦੇ ਪੈਮਾਨੇ ਨਹੀਂ ਉਤਰਦੀ। ਸੋ ਹੰਸਰਾਜ ਹੰਸ ਦਾ ਕੋਈ ਵੈਰੀ ਨਹੀਂ, ਕੋਈ ਦੁਸ਼ਮਣ ਨਹੀਂ, ਕੋਈ ਕੁਛ ਨਹੀਂ, ਪਰ ਉਹਨੂੰ ਰਾਜਨੀਤੀ 'ਚ ਨਹੀਂ ਸੀ ਆਉਣਾ ਚਾਹੀਦਾ ਉਹਨਾਂ ਨੂੰ। ਸੋ ਰਾਜਨੀਤੀ 'ਚ ਆ ਕੇ ਉਹਨਾਂ ਨੇ ਆਪਣਾ ਗ੍ਰਾਫ ਜੋ ਲੋਕਾਂ ਦੇ ਮਨ ਵਿੱਚ, ਦਿਲਾਂ ਦੇ ਵਿੱਚ ਜੋ ਵਸਦੇ ਸੀਗੇ, ਉਹ ਚੋਂ ਨਿਕਲੇ ਨੇ। ਹੁਣ ਕਮੈਂਟਾਂ ਰਾਹੀਂ ਉਹਨਾਂ ਲੋਕ ਬਹੁਤ ਭੱਦੀ ਸ਼ਬਦਾਵਲੀ ਤੇ ਮਾੜੀ ਬੋਲੀ ਬੋਲਦੇ ਨੇ। ਫਿਰ ਵੀ ਇੱਕ ਬਜ਼ੁਰਗ ਬੰਦਾ, ਉਹ ਸੂਝਵਾਨ ਹੈ, ਉਹ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ। ਉਹਨੂੰ ਇੰਨੀਆਂ ਗਾਲਾਂ ਨਾ ਕੱਢਿਆ ਕਰੋ। ਵਜ੍ਹਾ ਗਾਲਾਂ ਦੀ ਵੀ ਇਹ ਹੈ ਕਿ ਉਹ ਬੀਜੇਪੀ ਦੇ ਵਿੱਚ 5 ਸਾਲ ਸੌਂ ਕੇ ਬਤੀਤ ਕਰ ਗਿਆ, ਕੁੰਭਕਰਨ ਵਾਂਗੂ। ਪੰਜਾਬ 'ਚ ਕੀ ਹੁੰਦਾ ਰਿਹਾ, ਕਿਵੇਂ ਕਿਸਾਨ ਮਰਦੇ ਰਹੇ, ਕਿਵੇਂ ਰੁੜਦੇ ਰਹੇ, ਕਿਵੇਂ ਇਹਨਾਂ ਦਾ, ਕਿਵੇਂ ਲਖੀਮਪੁਰ ਵਾਲੀ ਘਟਨਾ ਹੋਈ। ਸੋ ਇਹ ਇੱਕ ਵਾਰੀ ਵੀ ਨਹੀਂ ਬੋਲੇ ਸੰਸਦ ਦੇ ਵਿੱਚ ਜਾਂ ਮੋਦੀ ਸਾਹਿਬ ਨੂੰ ਵੀ ਭਾਈ ਆਹ ਘਮਾਸਾਨ ਜਿਹੜਾ ਤੁਸੀਂ ਮਚਾਇਆ ਹੋਇਆ ਕਿਸਾਨਾਂ ਦਾ, ਇਹਨਾਂ ਦੀ ਇੰਨੀ ਬੇਅਦਬੀ ਹੋ ਰਹੀ ਹੈ, ਇਹਨਾਂ ਨੂੰ ਹੱਕ ਨਹੀਂ ਮਿਲ ਰਹੇ। ਇੱਥੇ 2 ਸਾਲ ਪਹਿਲਾਂ ਜਿਹੜਾ ਧਰਨੇ ਲੱਗੇ ਰਹੇ ਵੀ ਇਹ ਕੰਮ ਨਾ ਕਰੋ, ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਖਮਿਆਜਾ ਭੁਗਤਣਾ ਪਊਗਾ। ਹੁਣ ਵੀ ਜਦੋਂ ਕਿਸਾਨਾਂ ਨੂੰ ਰਾਹ 'ਚ ਰੋਕਿਆ ਗਿਆ ਤਾਂ ਉਹ ਅਜੇ ਵੀ ਰੁਕੇ ਹੋਏ ਨੇ। ਸੋ ਇਹਨਾਂ ਨੂੰ ਇਸ ਗੱਲ ਤੇ ਕੋਈ ਜਵਾਬ ਨਹੀਂ ਆਉਂਦਾ। ਇਹਨਾਂ ਨੂੰ ਧਰਨਿਆਂ ਬਾਰੇ ਜਦੋਂ ਪੁੱਛਦੇ ਨੇ ਪੱਤਰਕਾਰ ਤਾਂ ਇਹਨਾਂ ਨੂੰ ਕੋਈ ਜਵਾਬ ਨਹੀਂ ਆਉਂਦਾ। ਇਹਨਾਂ ਨੂੰ ਮੋਦੀ ਪੰਜਾਬ ਦਾ ਵਿਰੋਧੀ ਜਦੋਂ ਕਹਿੰਦੇ ਨੇ ਉਦੋਂ ਕੋਈ ਜਵਾਬ ਨਹੀਂ ਆਉਂਦਾ। ਲਖੀਮਪੁਰੀ ਵਾਲੀ ਘਟਨਾ, ਜਿਹੜੇ 5 ਕਿਸਾਨ ਮਾਰਤੇ ਸੀਗੇ ਔਰ ਉਸ ਬੰਦੇ ਨੂੰ ਅਜੇ ਵੀ ਪਾਰਟੀ 'ਚ ਰੱਖਿਆ, ਸੋ ਉਹਦੇ ਬਾਰੇ ਵੀ ਇਹਨਾਂ ਨੇ ਕੁਝ ਨਹੀਂ ਕਰਿਆ। ਸੋ ਬੀਜੇਪੀ ਨਾਲ ਲੋਕ ਪੰਜਾਬੀ ਤਾਂ ਹੀ ਖਹਿੰਦੇ ਨੇ ਔਰ ਇਹ ਹੰਸਰਾਜ ਨੂੰ, ਹੰਸ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ। 4 ਸੀਟਾਂ ਹੌਟ ਨੇ ਜਿਨ੍ਹਾਂ ਤੇ ਲੋਕਾਂ ਦੀ ਨਜ਼ਰ ਹੈ। ਇੱਕ ਤਾਂ ਹੰਸਰਾਜ ਹੰਸ ਵਾਲੀ, ਔਰ ਹੰਸਰਾਜ ਹੰਸ ਦਾ ਵਿਰੋਧ ਬਹੁਤ ਹੋ ਰਿਹਾ ਜੇ, ਉਹਨੂੰ ਗਾਲੀ ਗਲੋਚ ਬਹੁਤ ਹੋ ਰਿਹਾ, ਪਰ ਉਹ ਜਿੰਨੀ ਨਿਮਰਤਾ ਨਾਲ ਲੋਕਾਂ ਨਾਲ ਪੇਸ਼ ਆ ਰਹੇ ਨੇ ਨਾ, ਐਂਡ ਨੂੰ ਬਾਜੀ ਉਹਨਾਂ ਨੇ ਮਾਰ ਜਾਣੀ ਹੈ, ਉਸ ਬੰਦੇ ਨੇ ਬਾਜੀ ਮਾਰ ਜਾਣੀ ਹੈ। ਉਹ ਹਰਿਆ ਨਹੀਂ, ਉਹ ਜਿੱਤ ਗਿਆ ਜੇ। ਉਹਦਾ ਜਿੰਨਾ ਕਿਸਾਨ ਵਿਰੋਧ ਕਰ ਰਹੇ ਨੇ, ਦੂਜੀਆਂ ਬੰਦੇ ਨੇ ਜਿਹੜੇ ਉਹਨਾਂ ਨੂੰ, ਜਿਹੜੇ ਆਮ ਬੰਦੇ ਨੇ ਇਹਨਾਂ ਚੀਜ਼ਾਂ ਤੋਂ ਦੂਰ ਨੇ, ਉਹ ਤਰਸ ਖਾ ਕੇ ਉਹਨਾਂ ਨੇ ਉਹਨੂੰ ਵੋਟ ਦੇ ਦੇਣੀ ਹੈ। ਸੋ ਇਹ ਹਰੀਆਂ ਪੱਗਾਂ ਵਾਲਿਆਂ ਅੱਗੇ ਬੇਨਤੀ ਹੈ ਵੀ ਬਹਿ ਜਾਓ ਟਿਕ ਕੇ ਤੁਸੀਂ।
ਇੰਨਾ ਵਿਰੋਧ ਜਿਹੜਾ ਉਹਦਾ ਇਕੱਲੇ ਦਾ ਕਰੀ ਜਾਂਦੇ ਹੋ, ਤੇ ਇਹਦੇ ਨਾਲ ਉਹਦੀ ਹਾਰ ਨਹੀਂ ਜਿੱਤ ਹੋ ਜਾਣੀ ਹੈ। ਬਾਕੀ ਤੁਸੀਂ ਬੀਜੇਪੀ ਦਾ ਵਿਰੋਧ ਕਰੋ, ਪੰਜਾਬ ਦੇ ਵਿੱਚ ਕਰੋ, ਹੋ ਰਿਹਾ ਹਰ ਜਗ੍ਹਾ ਹੋ ਰਿਹਾ, ਪਰ ਉਹ ਸੀਟ ਹੌਟ ਬਣ ਗਈ ਹੈ ਔਰ ਹੰਸਰਾਜ ਲੋਕਾਂ ਦੇ ਮਨ ਤੇ ਚੜ੍ਹ ਗਿਆ, ਮੈਨੂੰ ਨਹੀਂ ਲੱਗਦਾ ਉਹ ਹਾਰੇ। ਦੂਜੀ ਸੀਟ ਆ ਗਈ ਖਡੂਰ ਸਾਹਿਬ ਵਾਲੀ, ਬਹੁਤ ਜ਼ਬਰਦਸਤ। ਇੱਥੇ ਵਲਟੋਹਾ ਆ ਗਿਆ, ਇੱਥੇ ਹੁਣ ਵਿਰਸਾ ਸਿੰਘ ਵਲਟੋਹਾ, ਇਹਦੇ ਸਿਰ ਤੇ ਲੋਕਾਂ ਨੇ ਰੱਖ ਦੇਣਾ ਹੁਣ ਗੋਹਾ, ਮੱਝਾਂ ਵਾਲਾ ਗੋਹਾ, ਤੇ ਇਹਨੂੰ ਚੁੱਕਣਾ ਪੈਣਾ। ਇਹਨੂੰ ਸੇਵਾ ਕਰਨ ਦਾ ਸ਼ੌਂਕ ਹੈ, ਇਹ ਦਰਬਾਰ ਸਾਹਿਬ ਜਾ ਕੇ ਸੇਵਾ ਨਹੀਂ ਕਰਦਾ, ਗੁਰਦੁਆਰਾ ਸਾਹਿਬ ਵਿੱਚ ਕਿਤੇ ਜਾ ਕੇ ਸੇਵਾ ਨਹੀਂ ਕਰਦਾ, ਜੋੜਿਆਂ ਦੀ ਲੰਗਰ ਦੀ ਸੇਵਾ ਨਹੀਂ ਕਰਦਾ। ਇਹਨੂੰ ਖਡੂਰ ਸਾਹਿਬ ਉੱਥੇ ਜਾ ਕੇ ਜਿਹੜੀ ਇਹ ਸੇਵਾ ਕਰਨ ਦਾ ਜ਼ਿਆਦਾ ਚਾਅ ਚੜਿਆ, ਇਹਦਾ ਸੇਵਾ ਦਾ ਚਾਅ ਲਾਹ ਦੇਣਗੇ। ਉੱਥੇ amratpal ਹੀ ਜਿੱਤੂਗਾ। ਤੀਜੀ ਸੀਟ ਆ ਗਈ ਬਠਿੰਡੇ ਵਾਲੀ। ਬਠਿੰਡੇ ਵਾਲੀ ਜਿਹੜਾ ਆਪਣਾ ਲੱਖਾ ਸਿਧਾਣਾ ਖੜਿਆ ਹੋਇਆ, ਲੱਖੇ ਸਿਧਾਣੇ ਨੂੰ ਸਿਮਰਜੀਤ ਮਾਨ ਨੇ ਆਪਣਾ ਟਿਕਟ ਦਿੱਤਾ। ਸੋ ਲੱਖੇ ਦਾ ਵੀ ਕਰੇਜ਼ ਠੀਕ ਹੈ, ਉਧਰੋਂ ਸਿਮਰਜੀਤ ਮਾਨ ਦੀ ਪਾਰਟੀ ਦਾ ਹੋ ਗਿਆ, ਸਿਮਰਜੀਤ ਮਾਨ ਨੂੰ ਉਧਰ ਕਾਫੀ ਲੋਕ ਪਸੰਦ ਕਰਦੇ ਨੇ ਮਾਲਵੇ 'ਚ। ਸੋ ਲੱਗਦਾ ਕਿ ਲੱਖੇ ਦਾ ਇਸ ਵਾਰ ਦਾਅ ਲੱਗ ਸਕਦਾ। ਤੇ ਇੱਧਰ ਸੰਗਰੂਰ ਵਾਲੀ ਸੀਟ ਤਾਂ ਸਿਮਰਜੀਤ ਮਾਨ ਦੀ ਤਾਂ ਪੱਕੀ ਮੋਹਰ ਲੱਗੀ ਹੀ ਲੱਗੀ ਹੈ, ਕਿਉਂਕਿ ਉਹਦੇ ਸਾਹਮਣੇ ਕਿਸੇ ਨੇ ਟਿਕਣਾ ਹੀ ਨਹੀਂ ਹੈ। ਸੋ ਇਹਨਾਂ ਚਾਰਾਂ ਦਾ, ਭਾਈ ਅੰਮ੍ਰਿਤਪਾਲ ਸਾਹਿਬ ਦਾ ਤੇ ਇਹ ਹੈ ਵੀ ਦੁਨੀਆ ਪੜੀ ਹੈ ਚੱਕਰ ਮੇ ਕੋਈ ਨਹੀਂ ਹੈ ਟੱਕਰ ਮੇ, ਐਵੇਂ ਹੀ ਸਿਮਰਨਜੀਤ ਮਾਨ ਦਾ ਦੁਨੀਆ ਪੜੀ ਹੈ ਚੱਕਰ ਮੇ ਕੋਈ ਨਹੀਂ ਹੈ ਟੱਕਰ ਮੇ, ਇਹ ਨਾਰਾ ਬਣਾਇਆ ਸੀ ਬੀਜੇਪੀ ਵਾਲਿਆਂ ਨੇ, ਹੁਣ ਇਹਨਾਂ ਤੇ ਪੈਣਾ ਹੈ, ਉਲਟਾ ਪੈਣਾ। ਸੋ ਦੋਸਤੋ ਇਹ ਚਾਰ ਸੀਟਾਂ ਪੂਰੀਆਂ ਹੌਟ ਜੇ। ਬਾਕੀ ਲੁਧਿਆਣੇ ਵਾਲੀ ਸੀਟ ਨੂੰ ਕੋਈ ਨਹੀਂ ਜੇ ਪੁੱਛ ਰਿਹਾ ਕੌਣ ਖੜਾ ਕਿੱਥੇ, ਜਲੰਧਰ ਵਾਲੀ 'ਚ ਚੰਨੀ ਦਾ ਮਾੜਾ ਜਿਹਾ ਨਾਮ ਚੱਲ ਰਿਹਾ, ਬਾਕੀ ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ, ਸ਼ਾਂਤ ਹੈ ਮਾਮਲਾ। ਹੁਸ਼ਿਆਰਪੁਰ, ਪਠਾਨਕੋਟ ਸਭ ਸ਼ਾਂਤ, ਇੱਧਰ ਆਪਣਾ ਪਟਿਆਲਾ ਸ਼ਾਂਤ, ਬਸ ਜਿੰਨੀ ਖਲਬਲੀ ਖਡੂਰ ਸਾਹਿਬ ਮੱਚੀ ਹੋਈ ਹੈ, ਫਰੀਦਕੋਟ ਮੱਚੀ ਹੋਈ ਹੈ, ਬਠਿੰਡੇ ਮੱਚੀ ਹੋਈ ਹੈ, ਸੰਗਰੂਰ ਮੱਚੀ ਹੋਈ ਹੈ। ਸੋ ਇਹਨਾਂ ਦੀ ਖਲਬਲੀ ਨੂੰ ਦੇਖ ਕੇ ਹੀ ਦੂਜੀਆਂ ਖਲਬਲੀਆਂ ਇੱਧਰ ਉੱਧਰ ਹਿੱਲਣਗੀਆਂ ਔਰ ਵੋਟਾਂ ਦਾ ਫਰਕ ਪਊਗਾ ਕਿਹੜਾ ਕਿੱਧਰ ਜਾਂਦਾ। ਸੋ ਦੋਸਤੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਕੱਲ੍ਹ ਨੂੰ ਆਪਾਂ ਇੱਕ ਨਵੀਂ ਪੋਸਟ ਪਾਣੀ ਆ ਬਹੁਤ ਵਧੀਆ, ਉਹ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਮੋਬਾਈਲ ਦੇ ਵਿੱਚ। ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।